ਗੋਲगाने ਦਿੱਤੀਆਂ ਮੈਂ ਕਦੀ ਗੋਲਗਨੀ ਸਿੱਖਦੀ ਨਹੀਂ ਫਿਰ ਲੱਗਦੀ ਕੁਛ ਦੁੱਧ ਦੇ ਵਿੱਚ ਉਹਨੇ ਕੁਛ ਪਾਈਆਂ ਕੁਛ ਸਬਜ਼ੀ ਦੇ ਵਿੱਚ ਪਾਈਆਂ ਅਸੀਂ ਇਸੇ ਦੁੱਧ ਦੇ ਵਿੱਚ ਫਿਰ ਮੈਂ ਕੱਲਾ ਹੀ ਸੁੱਤਾ ਰਹਿ ਗਿਆ ਮਾਤਾ ਮੇਰੀ ਨੇ ਫਿਰ ਮੈਨੂੰ ਉਠਾਇਆ ਤੇ ਮਾਤਾ ਨੇ ਬਾਹਰ ਖੋਲਿਆ ਮੈਨੂੰ ਉਠਾਇਆ ਵੀ ਕਹਿੰਦੇ ਟਾਈਮ ਬੜਾ ਹੋ ਗਿਆ ਮੈਂ ਕਿੱਥੇ ਕਹਿੰਦੀ ਇੱਥੇ ਹੀ ਹੁਣੀ ਆ ਉਹ ਗਾਇਬ ਹੀ ਹੋ ਗਈ ਬੱਸ ਨੂੰ ਸਾਨੂੰ ਪਤਾ ਹੀ ਨਹੀਂ ਲੱਗਿਆਗਾ ਕਿ ਕਦੋਂ ਸਾਡੇ ਨਾਲ ਮੈਂ ਅੱਛਾ ਵੀ ਗਈ ਕਿੱਧਰ ਤੋਂ ਪਰ ਉਹ ਲੱਭਣ ਸੀ ਕਿ ਕਿਥੇ ਵਸੀ ਜੇਕਰ ਇਹਨਾਂ ਕੱਪੜੇ ਰੱਖ ਦੇ ਵਿੱਚ ਬੈਠਾ ਸਾਰਾ ਕੁਛ ਪਿਆ ਸੀ। ਸਹੀ। ਸੋ ਨਾ ਵੀ ਪੈ ਸੀ ਵੀ। ਹਾਂ ਜੀ। ਪਰ ਮੇਰੇ ਵਿੱਚ ਕੱਢ ਲਿਆ ਨੇ ਆਪ ਦੇ ਚ। ਤਰੇ ਖਲੜ ਕੇ ਗਈ ਜੋੜਿਆ ਸੀ। ਅੱਛਾ ਅੱਛਾ ਜੀ। ਅਸੀਂ ਇਸ ਤਰ੍ਹਾਂ ਹੀ ਰਹਿੰਦੇ ਤਾਂ। ਲੋਕਰ ਸੀ, ਬ੍ਰੇਸਲਟ ਸੀ ਜੀ। ਜੋ ਇੱਕੇ ਬਰੀ ਲੱਗੀ ਤੇ ਜਦੋਂ ਅਸੀਂ ਸਮਾਨ ਦੇਖਿਆ ਤੇ ਵੀ ਖਿਲਰਿਆ ਪਿਆ ਸੀ ਸਮਾਨ। ਤੇ ਚੀਜ਼ਾਂ ਨੂੰ ਉੱਥ ਖੁਰਲੀ ਕੋਲ ਫਿਲੇ ਆ। ਮੈਂ। ਮਿਲ ਕਟ ਐਚੀ ਸੀਗਾ ਉਹ ਕਿਤੇ ਡੈੱਗ ਪਿਆ। ਇਹ ਕੱਪੜੇ ਕਿਹਨੇ ਹੁੰਦੇ ਨੇ ਕਿ ਆਪਦੇ ਹੈ ਇਹ ਸਾਰੇ ਹੁੰਦੇ ਕੱਪੜੇ ਨੇ ਉੱਥੋਂ ਲੈ ਕੇ ਆਈ ਨਹੀਂ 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 ਤੇ ਸਾਡੇ ਵੀ ਅੱਛਾ ਤੁਸੀਂ ਬਣਾ ਕੇ ਦਿੱਤੇ ਨਾ ਉਹਦੇ ਕਿਸ ਸੁਦੇਵ ਮੈਂ ਸੁਖਦੇਵ ਸਿੰਘ ਜੀ ਪਿੰਡ ਰੁਕਣੇ ਵਾਲੇ ਦਾ ਜੀ ਸਿੰਘ ਦੇ ਕਿੱਥੇ ਪਹਿਲਾਂ ਰਹਿੰਦੇ ਸੀ ਕੀ ਗੱਲ ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ ਕੋਟਕਪੂਰੇ ਸਾਨੂੰ ਮਤਲਬ ਕੀ ਇਹਨਾਂ ਨੇ ਕੁੜੀ ਦਿਖਾਈ ਜੀ ਵੇਖਾ ਵਿਖਾਈ ਹੋ ਗਿਆ ਸੀ ਹਾਂਜੀ ਪਹਿਲਾਂ ਵਿਆਹ ਹੋਇਆ ਸੀ ਕਿੱਥੇ ਹੋਇਆ ਸੀ ਇੱਥੇ ਪਹਿਲਾਂ ਜੀ ਹਾਂ ਪਹਿਲਾਂ ਵਿਆਹ ਮੇਰਾ ਇੱਥੇ ਝੋੜ ਖੜੇ ਹੀ ਹੋਇਆ ਸੀ ਜੀ ਹਾਂਜੀ ਉਹਦਾ ਤਲਾਕ ਹੋ ਗਿਆ ਸੀਗੇ ਇਹ ਦੂਜਾ ਵਿਆਹ ਸੀਗੇ ਮੇਰੀ ਉਮਰ ਟੱਪਦੀ ਜਾਂਦੀ ਸੀਗੀ ਮੈਂ ਆਖਿਆ ਵੀ ਚਲੋ ਮੈਂ ਬਾਹਰ ਰਹਿਣਾ ਵੀ ਮਤਲਬ ਕੀ ਬਾਹਰ ਜੌਬ ਕਰਦਾ ਜੀ ਮੈਂ ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ ਦਿੱਥਾ ਨਹੀਂ ਗਈ ਕੁਛ ਵੀ ਹੈ ਨਹੀਂ ਗਈ ਸਾਡੇ ਕੋਲ ਮੈਂ ਸਿਰਫ ਬਾਹਰ ਜੋਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਹੈ ਗਈ ਸ਼ਾਮ ਦਾ ਹੈ ਗਈ ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁੱਤੇ ਕਰਾਉਣੇ ਆ ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗੇ ਮੈਰਿਜ ਬਿਆਰੋ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ ਵੀ ਆ ਜਾਓ ਤੁਸੀਂ ਤੁਹਾਨੂੰ ਕੁੜੀ ਵਿਖਾ ਦਿੰਨੇ ਹਾਂ ਸਾਨੂੰ ਕੁੜੀ ਵਿਖਾ ਦਿੱਤੀ ਜੀ ਇਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ ਵੀ ਚਲੋ ਵੀ ਘਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਮੈਨੂੰ ਕਹਿੰਦੀ ਵੀ ਮਾਪਿਓ ਮਰਿਆ ਹੋਇਆ ਮੇਰਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਮਾਪਿਓ ਇਹ ਵੀ ਹੁੰਦਾ ਸਹੁਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ ਛੁੱਟੀ ਆਉਣਾ ਹੁੰਦਾ ਏ ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ ਤੇ ਮੈਂ ਜੀ ਜਿਹੜਾ ਵੀ ਕੋਈ ਸੋਨਾ ਬਾਰੋ ਬਣਾ ਕੇ ਲੈ ਕੇ ਆਇਆ ਸੀ ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ ਦੋ ਗੱਡੀਆਂ ਗਈਆਂ ਸੀਗੇ ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਤੇ ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲੋ ਜੀਰੇ ਗਏ ਜੀ ਉੱਥੋਂ ਇਹਦਾ ਭਰਾ ਭੱਜ ਗਿਆ ਜੀ ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ ਉਹ ਕਹਿੰਦਾ ਵੀ ਮੈਂ ਮਾਰਗ ਤੇ ਪਹੁੰਚ ਗਿਆ ਤੇ ਫਿਰ ਮੇਰੇ ਸਾਡੇ ਆਪ ਦੇ ਜਿਹੜੇ ਜੀ ਸੀਗੇ ਰਿਸ਼ਤੇਦਾਰ ਸੀਗੇ ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਨੇ ਆ ਸੋਰ ਸਿੰਘ ਵਾਲੇ ਸਾਡੇ ਫੇਰੇ ਹੋਗੇ ਜੀ ਹਾਂਜੀ ਗੁਰਦਾਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਸਾਡੇ ਨਾਲ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦੋ ਫੇਰੇ ਸਾਡੇ ਹੋ ਗਏ ਸੀ ਕਿ ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ ਕਿੰਨੇ ਦਿੱਤੇ ਉਦੋਂ ਜੀ 15000 ਰੁਪਇਆ ਲੋ ਦਿੱਤਾ ਸੀਗਾ ਜੀ ਤੇ ਮਤਲਬ ਕਿ 70000 ਰੁਪਇਆ 85000 ਰੁਪਇਆ ਟੋਟਲ 85000 ਰੁਪਇਆ ਦਿੱਤਾ ਹੀ ਇਹਨੂੰ ਲੱਖ ਰੁਪਏ ਦੀ ਮੰਗ ਹਾਂਜੀ ਲੱਖ ਰੁਪਏ ਦੀ ਮੰਗ ਸੀਗੀ ਜਿੰਦੀ ਹਾਂਜੀ ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲਾਇਆ ਜੀ ਘਰੇ ਜੋ ਛਕਣ ਵਿਹਾਰ ਹੋਏ ਜੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸਹੀ ਹੋਇਆ ਜੀ ਫਿਰ ਉਦੋਂ ਮੁੜ ਕੇ ਮੇਰੇ ਸੰਡੂ ਨੇ ਤੇ ਮੇਰੀ ਸਾਲੀ ਹਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਹੈ ਵੀ ਮੇਰੀ ਘਰ ਵਾਲੀ ਬਿਮਾਰ ਆ ਮੇਰੇ ਸੰਡੂ ਜੀ ਤਲਵੰਡੀ ਦਾ ਰਹਿਣ ਵਾਲਾ ਆ ਜੀ ਤੇ ਫਿਰ ਉਦੋਂ ਮੁੜ ਕੇ ਹੀ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ ਉਹਨੂੰ ਜਵਾਬ ਮਿਲ ਗਿਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਅਸੀਂ ਉਹਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਉਹਨਾਂ ਨੂੰ ਫਿਰ 2000 ਰੁਪਏ ਇੱਕ ਠੀਕੇ ਕੋਲੇ ਕੋ ਉਹਨਾਂ ਕੋ ਪਿਆ ਸੀਗਾ ਇਹ ਦੇ ਦਿੱਤਾ ਜੀ ਫਿਰ ਜਦੋਂ ਕੁੜੀ ਨੂੰ ਲੈ ਗਏ ਨੇ ਉਦੋਂ ਮੁੜ ਕੇ ਭੇਜਦੇ ਨਹੀਂ ਗਈ ਇੱਥੇ ਕੀ ਕਰਦੇ ਸੀਗੇ ਉਹ ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਇਹਨੂੰ ਦਵਾਈ ਲਿਆ ਦੇ ਮੈਨੂੰ ਦਵਾਈ ਲਿਆ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ 2-2 3-3 ਘੰਟੇ ਬਾਥਰੂਮ ਚ ਨਹੀਂ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ ਕੁਝ ਨਿਕਲਿਆ ਵੀ ਨਸ਼ਾ ਹਾਂਜੀ ਨਸ਼ੇ ਚ ਨਿਕਲਿਆ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹਾਂ ਦਾ ਨੋਟ ਛੜਿਆ ਹੋਇਆ ਸੀਗਾ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਦੇ ਤੁਹਾਨੂੰ ਦੇ ਕੇ ਫਰਾਰ ਹਾਂਜੀ ਸਾਨੂੰ ਦੇ ਕੇ ਫਰਾਰ ਹੋ ਗਈ ਜੀ ਰਾਤ ਦੇ ਸਮੇਂ ਹੀ ਇਹ ਰਾਤ ਦਾ ਕੁਛ 2:30 3 ਦਾ ਟਾਈਮ ਸੀਗਾ ਹੀ ਉਦੋਂ ਮਾਤਾ ਜੀ ਜਾਗਦੇ ਸੀ ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕੱਦੂ ਦੀ ਸਬਜ਼ੀ ਲਿਆ ਦੇ ਕੱਦੂ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੁੜ ਕੇ ਸਾਨੂੰ ਇਹ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਹੀ ਸਮਾਂ ਚੁੱਕ ਕੇ ਰਫੂ ਚੱਕਰ ਹੋ ਗਿਆ ਹਾਂਜੀ ਰਫੂ ਚੱਕਰ ਹੋ ਗਈ ਜੀ ਉਹਦੇ ਹਾਂਜੀ ਮੇਰਾ ਗੋਲਡ ਸੀਗਾ ਹੀ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲੈਟ ਸੀਗਾ ਇੱਕ ਚੈਨ ਸੀਗਾ ਇੱਕ ਵਿੱਚ ਲੋਕਟ ਪਾਇਆ ਹੋਇਆ ਵੈ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਹੁਣ ਪੁਲਿਸ ਹੋਏ ਨੇ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰ ਦਿੱਤਾ ਜੀ ਸਾਡੀ ਇਹੀ ਮੰਗ ਹੈ ਜੀ ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਨਾਂ ਦੇ ਤੇ ਸਖਤ ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੁਹਾਡਾ ਬਲਜੀਤ ਕੋਰ ਜੀ ਬਜੀਤ ਕੋਰ ਕਿੱਥੋਂ ਦਾ ਰਹਿਣਾ ਬਲਜੀਤ ਰੁਕਨੇ ਪੇ ਮੇ ਨੂੰ ਹਾਂ ਕੀ ਗੱਲਬਾਤ ਹੈ ਗੱਲਬਾਤ ਇਹੋ ਹੀ ਹੋਈ ਹੈ ਜਿਸ ਵਿਆਹ ਕੇ ਲਿਆਂਦਾ ਮੁੰਡੇ ਨੂੰ ਉੱਥੋਂ ਉੱਤੇ ਸੁਰਸਾਂ ਫੇਰੇ ਦਿੱਤੀ ਨੇ ਕੁੜੀ ਦਾ ਨਾਮ ਕੀ ਸੀ ਕੁੜੀ ਦਾ ਮਨਪ੍ਰੀਤ ਜੀ ਜਦੋਂ ਕਿ ਲਾਮਾ ਫੇਰੇ ਸੁਰਸਾਂ ਲਾਮਾ ਸੁਰਸਾਂ ਫੇਰ ਕਰਾਂਗੇ ਕੀ ਹੋਇਆ ਹਾਂਜੀ ਕੀ ਹੋਇਆ ਜਦੋਂ ਲੈ ਕੇ ਹੋਇਆ ਕੁਛ ਨਾ ਨਨੇ ਆਖਿਆ ਆਇਆ ਸੀ ਫੇਰੇ ਨੇ ਤੁਸੀਂ ਤਿੰਨ ਮਾਲਾ ਪਾ ਲੋ ਜਾਂ ਉੰਜ ਫੇਰੇ ਨਹੀਂ ਕਰਨੇ ਨਾ ਉਹਨਾਂ ਅਧਾਰ ਘੱਟ ਦਿੱਤਾ ਨਾ ਕੁਛ ਸਾਨੂੰ ਦਿੱਤਾ ਸਾਡੇ ਜਿਹੜਾ ਬਾਬੇ ਜੀ ਤੁਹਾਨੂੰ ਹਿੱਦਿਆ ਚ ਨਹੀਂ ਦੇ ਦੇ ਦਾ ਘਟ ਸਫੇਰੇ ਲਈ ਗਾ ਸਫੇਰੇ ਲਈ ਨਹੀਂ ਕਰਕੇ ਨਾ ਪਿੱਤਾ ਉਹ ਨਹੀਂ ਜੀ ਬੰਦੇ ਫਿਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ ਤੇ ਉਹਦੇ ਇੰਨੇ ਨਹੀਂ ਲੈਣ ਮੈਂ ਨਹੀਂ ਲੈਣੇ ਆ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ 85000 ਰੁਪਿਆ ਲੱਖ ਮੰਗਦਾ ਸੀ ਅੱਛਾ ਫਿਰ ਅਸੀਂ ਫਿਰ ਘਰੇ ਲੈ ਆਂ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੋਲਾ ਪਾ ਹਾਂ ਜੀ ਬਰਾਤ ਦੇ ਵਿੱਚ ਹੀ ਪਾਲੇ ਕੋੜੀ ਤੋਰਨੀ ਕੋੜੀ ਨਹੀਂ ਐਸੀ ਤੋਰਨੀ ਫਿਰ ਜੇ ਤੁਸੀਂ ਪੂਰੇ ਨੇ ਪੈਸੇ ਦੇਣੀ ਸਾਨੂੰ ਤੇ ਅਸੀਂ ਤੂੰ ਐ ਥੋੜੇ ਆਖੇ ਸੀ ਤੁਹਾਨੂੰ ਲੱਖ ਰੁਪਏ ਕਿ ਮੰਗਦਾ ਪਿਆ ਹਾਂ ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ 80000 ਕਿ ਅਸੀਂ ਦੇ ਆ ਤੇ ਫਿਰ ਅੱਛੇ ਫਿਰ ਕੁਲੀ ਕਰ ਲੈ ਕੇ ਕੁਲੀ ਇਸ ਕਰ ਲੈ ਕੇ ਸਗਣ ਵੀ ਆਖੇ ਇੱਥੇ ਕੀ ਖਾਤਾ ਹਾਂ ਇੱਥੇ ਅਨੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ ਸਬਜ਼ੀ ਚ ਪਾ ਦਿੱਤੇ ਬੱਤੇ ਗੋਲੀਆਂ ਸਾਨੂੰ ਤਿੰਨ ਘੰਟੇ ਵਜੇ ਮੇਰੇ ਨਾ ਪੀੜ ਹੋਈ ਲਾਟ ਤੇ ਮੈਂ ਬਿਠੀ ਇਹ ਜੱਬਾਂ ਦੇ ਫਟਕੇ ਦੇ ਤੁਰੇ ਫਿਰ ਮੈਂ ਕੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਆਦੀ ਮੈਂ ਗੋਲੀ ਖਾਣ ਲੱਗੀ ਪਤਾ ਨਹੀਂ ਮੈਨੇ ਤਾਂ ਵੀ ਖਾ ਲਾ ਮੈਂ ਮੈਨੇ ਖਾਣੀ ਗੋਲੀ ਤੇ ਮੈਂ ਲਾਤੇ ਪੀਰ ਕਰਦੀ ਮੈਂ ਆਪੇ ਮੇਰੇ ਮਾਨ ਮੈਂ ਗੋ ਜੋ ਮੈਂ ਤੱਕੇ ਨਾ ਗੋਲ ਨਾ ਖਵਾ ਦਿੱਤੇ ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡੇਗ ਪੀਂਨੇ ਤੇ ਨਹੀਂ ਦਿੱਤਾ ਪਤਾ ਨਹੀਂ ਲੱਕ ਮੈਨੂੰ ਨੀਂਦ ਆ ਗਈ ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ ਕਿਹੜੇ ਟਾਈਮ ਤੇ ਨੀਂਦ ਆ ਗਈ ਹਾਂਜੀ ਫਿਰ ਅਸੀਂ ਲੈ ਗਈ ਸੋਨਾ ਲੈ ਗਈ ਪੈਸੇ ਕੱਢ ਕੇ ਲੈ ਗਈ ਸੋਨਾ ਤੁਹਾਡਾ ਆਪਣਾ ਸੀ ਜੀ ਹਾਂ ਬੱਚੇ ਦਾ ਸੀ ਇੱਕ ਲੇਡੀ ਰਿਸ਼ਾਵ ਜੀ ਜਸਾਲਾ ਬੱਚੇ ਦਾ ਸੀ ਅੱਛਾ ਉਹ ਵੀ ਲੈ ਗਈ ਉਹ ਵੀ ਸਾਰਾ ਲੈ ਗਈ ਹਾਂ ਐਸੇ ਕਿੰਨੇ ਕੱਢੇ ਐਸੇ 3000 ਰੁਪਏ ਗਿਆ ਇੱਕ ਸੀ ਮੜਵੇ ਚ 7000 ਰੁਪਏ ਉਹ ਲੈ ਗਈ ਪ੍ਰਾਰਭ ਪ੍ਰਾਰਭ ਹੋਣ ਕੀ ਮੰਗੇ ਤੁਹਾਡੀ ਹੁਣ ਸਾਡੀ ਇਹ ਆ ਗਵਰਨਮੈਂਟ ਹਾਂ ਫਾਰਬੀਨ ਦੇ ਫਾਰਬੀਨ ਬਹੁਤ ਸਖਤ ਹੋਵੇ ਉਹਨਾਂ ਤੇ ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜ ਦੇਵੇ ਅਸੀਂ ਕੁੜੀ ਨਹੀਂ ਰੱਖਣੀਓ yadda sanjayi akarni kodi ile ojian kristall kodi nire ƙoƙar da ikikota ba ba o sa dina ke